ਵੀਡੀਓ ਵਾਇਰਲ ਹੋਈ ਸੀ ਪਟਨਾ ਸਾਹਿਬ ਦੀ ਕਮੇਟੀ ਨੂੰ। ਤੇ ਸੰਗਤ ਜੀ, ਅੱਜ ਗੁਰੂ ਸਾਹਿਬ ਦੇ ਗੁਰੂ ਸਾਹਿਬ ਦੀ ਕਿਰਪਾ ਨਾਲ ਜੋ ਪਟਨਾ ਸਾਹਿਬ ਦੀ ਕਮੇਟੀ ਆ, ਉਹਨਾਂ ਦੇ ਸਹਿਯੋਗ ਨਾਲ ਜਿਹੜਾ ਇੱਥੇ ਮਰਿਆਦਾ ਜਿੰਨੀ ਕੁ ਸਾਡੇ ਕੋਲ ਸੀਗੀ, ਪਟਨਾ ਸਾਹਿਬ ਦੀ ਕਮੇਟੀ ਦੇ ਨਾਲ ਉਹਨਾਂ ਦੇ ਮੈਂਬਰ ਬੈਠ ਖੜੇ ਆ, ਸਤਕਾਰ ਸਹਿਤ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਜਿਹੜੇ ਆਪਾਂ ਸਤਕਾਰ ਸਹਿਤ ਇੱਥੇ ਫਿਲਹਾਲ ਆਪਾਂ ਚੰਦੋਆ ਸਾਹਿਬ ਲੱਗ ਗਿਆ ਆ, ਪੂਰੀ ਇੱਥੇ ਮਰਿਆਦਾ ਕਰ ਦਿੱਤੀ ਆ ਜਿੰਨੀ ਵੀ ਥੋੜੀ ਬਹੁਤੀ ਆਪਣੇ ਨੂੰ ਸੀਗੀ। ਬਾਕੀ ਥੋੜੇ ਦਿਨਾਂ ਬਾਅਦ, ਕਿਉਂਕਿ ਟਾਈਮ ਥੋੜਾ ਲੱਗਦਾ ਹੁੰਦਾ, ਕਮੇਟੀ ਜਿਹੜੀ ਹੈਗੀ ਆ ਪਟਨਾ ਸਾਹਿਬ ਦੇ ਧਿਆਨ ਵਿੱਚ ਸਾਰਾ ਆ ਗਈ ਆ। ਇਹ ਨਾਲ ਦਾ ਕਮਰਾ, ਇਹ ਨਾਲ ਦੇ ਕਮਰੇ 'ਚ ਵੱਖਰੇ ਤਰੀਕੇ ਨਾਲ ਵਿੱਚੇ ਹੀ ਸੁੱਖ ਆਸਣ ਹੋਊਗਾ ਤੇ ਵਿੱਚੇ ਹੀ ਜਿਹੜਾ ਗੁਰੂ ਸਾਹਿਬ ਦਾ ਪ੍ਰਕਾਸ਼ ਕੀਤਾ ਜਾਊਗਾ। ਔਰ ਇੱਥੇ ਇੱਕ ਗ੍ਰੰਥੀ, ਆਪਾਂ ਫਿਰ ਪਟਨਾ ਸਾਹਿਬ ਦੀ ਕਮੇਟੀ ਨੂੰ ਬੇਨਤੀ ਕਰਦੇ ਹਾਂ, ਇੱਕ ਇੱਥੇ ਮਤਲਬ ਗ੍ਰੰਥੀ ਦਿੱਤਾ ਜਾਵੇ, ਉਂਗਲ ਪਰ ਗ੍ਰੰਥੀ ਦਿੱਤਾ ਜਾਵੇ ਤਾਂ ਜੋ ਇੱਥੇ ਪ੍ਰੋਪਰ ਜਿਹੜੀ ਹੈ ਗੁਰੂ ਗ੍ਰੰਥ ਸਾਹਿਬ ਸਤਿਕਾਰ ਹੋਵੇ, ਮਰਿਆਦਾ ਹੋਵੇ।
ਮੇਰੇ ਨਾਲ ਗੱਲ
ਧੰਨਵਾਦ ਸਾਰੀ ਕਮੇਟੀ ਦਾ, ਸਾਰੀ ਸੰਗਤ ਦਾ, ਜਿਨ੍ਹਾਂ ਨੇ ਇਹ ਸੇਵਾਵਾਂ ਦਿੱਤੀਆਂ ਸਾਨੂੰ। ਤੇ ਤੁਸੀਂ ਦੇਖ ਸਕਦੇ ਹੋ ਹੁਣ ਸਾਰੀ ਇੱਥੇ ਜਿਹੜੀ ਆ ਸਾਰੇ ਸਿੰਘਾਂ ਦੇ ਸਹਿਯੋਗ ਨਾਲ ਆਪ ਜਿਹੜੀ ਮਰਿਆਦਾ ਆਈ ਆ।
ਮੇਰੇ ਨਾਲ ਮੇਰੇ ਨਾਲ ਕਰਾ ਦਿਓ।
ਹਾਂਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਮੈਂ ਦਾਸ ਹਰਪਾਲ ਸਿੰਘ ਜੋਹਲ, ਪ੍ਰਬੰਧਕ ਕਮੇਟੀ ਮੈਂਬਰ, ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ।
ਤੁਸੀਂ ਤੁਸੀਂ ਫੜ ਲਓ ਚੋਰ ਸਾਹਿਬ, ਤੁਸੀਂ ਫੜ ਲਓ ਚੋਰ ਸਾਹਿਬ, ਤੁਸੀਂ ਇੱਧਰ ਆਇਓ, ਇੱਧਰ ਆਇਓ।
ਇਹ ਸਾਨੂੰ ਇਹ ਜਿਹੜੀ ਉਦਾਸੀਨ ਅਖਾੜੇ ਨੇ ਬਾਬਾ ਸ਼੍ਰੀ ਚੰਦ ਜੀ ਦੇ, ਇੱਥੇ ਪੁਰਾਤਨ ਗੁਰੂ ਸਾਹਿਬ ਮਹਾਰਾਜ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੈਗੇ ਨੇ।
ਹੂੰ ਹੂੰ ਹੂੰ
ਜਿਹੜੀਆਂ ਸਾਡੀਆਂ ਪਹਿਲੀਆਂ ਪੀੜ੍ਹੀਆਂ ਸਨ ਉਦਾਸੀ ਮਹਾਂਪੁਰਸ਼ਾਂ ਦੀਆਂ, ਉਹ ਗੁਰੂ ਦੀ ਮਰਿਆਦਾ ਤੋਂ ਬਹੁਤ ਹੱਦ ਤੱਕ ਜਾਣੂ ਸਨ।
ਹੂੰ ਹੂੰ
ਇਹਨਾਂ ਨੇ ਵੀ ਬੜਾ ਪਿਆਰ ਤੇ ਸਤਿਕਾਰ ਕਰਦੇ ਨੇ, ਪਰ ਇਹਨਾਂ ਚੋਂ ਜਿਹੜੇ ਨਵੇਂ ਕਈ ਉਦਾਸੀ ਸਾਧੂ ਆਏ, ਉਹਨਾਂ ਨੇ ਗੁਰੂ ਸਾਹਿਬ ਜੀ ਦੀ ਗੁਰਮੁਖੀ ਚ ਹੋਣ ਕਰਕੇ, ਉਹਨਾਂ ਦੀ ਅੱਖਰ ਦੀ ਜਾਣਕਾਰੀ ਨਾ ਹੋਣ ਕਰਕੇ ਜਾਂ ਮਰਿਆਦਾ ਦੀ ਜਾਣਕਾਰੀ ਨਾ ਹੋਣ ਕਰਕੇ ਉਹਨਾਂ ਗੁਰੂ ਸਾਹਿਬ ਦਾ ਸਤਿਕਾਰ ਤੇ ਕੀਤਾ, ਪਰ ਜਿਹੜੇ ਢੰਗ ਨਾਲ ਕਰਨਾ ਚਾਹੀਦਾ ਸੀ ਉਸ ਢੰਗ ਨਾਲ ਨਾ ਕੀਤਾ।
ਹੂੰ
ਇੱਥੇ ਦੀ ਸਾਨੂੰ ਜਿਹੜੀ ਜਦੋਂ ਜਾਣਕਾਰੀ ਭਾਈ ਸਾਹਿਬ ਹੋਣਾ ਦੇ ਥਰੂ ਸਾਨੂੰ ਮਿਲੀ ਆ ਪ੍ਰਬੰਧਕ ਕਮੇਟੀ ਨੂੰ, ਮੈਂ ਚੇਚੇ ਤੌਰ ਤੇ ਅੱਜ ਬਾਕੀ ਸਾਰੇ ਕੰਮ ਛੱਡ ਕੇ ਇੱਥੇ ਆਪ ਆਣ ਕੇ ਅਸੀਂ ਸਾਰਾ ਸਤਿਕਾਰ ਚੰਦੋਆ ਲਾਇਆ ਹੈ ਮਹਾਰਾਜ ਦੇ ਉੱਤੇ, ਪੀੜਾ ਸਾਹਿਬ ਨਵਾਂ ਬਦਲਿਆ ਹੈ, ਰੁਮਾਲੇ ਨਵੇਂ ਬਦਲੇ ਆ, ਔਰ ਹੁਣ ਗਾਂਹ ਤੋਂ ਗੁਰੂ ਸਾਹਿਬ ਕਿਰਪਾ ਕਰਨਗੇ ਤੇ ਤੁਸੀਂ ਇੱਧਰ ਨੂੰ ਰੱਖੋ ਨਾ, ਗੁਰੂ ਸਾਹਿਬ ਕਿਰਪਾ ਕਰਨਗੇ ਤੇ ਸਤਿਗੁਰੂ ਦੀ ਕਿਰਪਾ ਨਾਲ ਇਹ ਜਿਹੜੀਆਂ ਸਾਡੀਆਂ ਇਹ ਅਸਲ ਅਸਥਾਨ ਨੇ ਨਾ, ਇਹ ਬਾਬਾ ਸ਼੍ਰੀ ਚੰਦ ਨੇ ਸਿੱਖ ਪੰਥ ਦੇ ਪ੍ਰਚਾਰ ਦੇ ਸਰੋਤ ਬਣਾਏ ਨੇ, ਗੁਰੂ ਨਾਨਕ ਸਾਹਿਬ ਦੀ ਕਿਰਪਾ ਨਾਲ ਬਣੇ ਨੇ।
ਹੂੰ ਬਸ।
ਇਸ ਕਰਕੇ ਗੁਰੂ ਸਾਹਿਬ ਜੀ ਦੀ ਬੜੀ ਵੱਡੀ ਬਖਸ਼ਿਸ਼ ਹੈ। ਗੁਰੂ ਨਾਨਕ ਸਾਹਿਬ ਨੇ ਪਹਿਲੀ ਪ੍ਰਚਾਰ ਦੀ ਮੰਜੀ ਜਿਹੜੀ ਹੈ ਨਾ ਸਿੱਖ ਪੰਥ ਦੀ, ਉਹ ਵੀ ਪਟਨਾ ਸਾਹਿਬ ਸਥਾਪਿਤ ਕੀਤੀ ਸੀ। ਇਸ ਕਰਕੇ ਦਸਵੇਂ ਪਾਤਸ਼ਾਹ ਦੇ ਰੂਪ ਵਿੱਚ ਗੁਰੂ ਗੋਬਿੰਦ ਹੋਏ ਪ੍ਰਗਟਿਆ ਦਸਵੇਂ ਅਵਤਾਰਾ। ਇਸ ਕਰਕੇ ਗੁਰੂ ਪਾਤਸ਼ਾਹ ਨੇ ਇੱਥੇ ਪ੍ਰਕਾਸ਼ ਧਾਰਿਆ ਪਟਨੇ ਵਿੱਚ, ਔਰ ਸਾਰੇ ਦਾ ਸਾਰਾ ਬਿਹਾਰ ਜਿਹੜਾ ਹੈ ਨਾ, ਇਹ ਸਤਿਗੁਰੂ ਦੇ ਚਰਨਾਂ ਨਾਲ ਜੁੜਿਆ ਹੋਇਆ ਆ, ਪਰ ਸਾਨੂੰ ਜਿੰਨੀ ਕੁ ਥੋੜ੍ਹੇ ਜਿਹੇ ਡਿਫਰੈਂਸ ਪਏ ਨੇ ਇੱਥੇ, ਸਾਨੂੰ ਆਪ ਆਣ ਕੇ ਇਹਨਾਂ 'ਚ ਵਿਚਰ ਕੇ ਔਰ ਸਾਡੀਆਂ ਜਿਹੜੀਆਂ ਧਰਮ ਪ੍ਰਚਾਰ ਦੀਆਂ ਲਹਿਰਾਂ ਨੇ ਉਹਨਾਂ ਨੂੰ ਤੇਜ਼ ਕਰਕੇ ਇਹਨਾਂ ਨੂੰ ਬੜੇ ਅੱਛੇ ਤਰੀਕੇ ਨਾਲ ਗੁਰੂ ਦੇ ਚਰਨਾਂ ਨਾਲ ਜੋੜਿਆ ਜਾ ਸਕਦਾ ਹੈ, ਗੁਰੂ ਦੇ ਗੁਰਬਾਣੀ ਨਾਲ ਜੋੜਿਆ ਜਾ ਸਕਦਾ ਹੈ। ਹੁਣ ਸਾਡੇ ਨਾਲ ਵਿਸ਼ੇਸ਼ ਤੌਰ ਤੇ ਚੱਲ ਕੇ ਸਾਡੇ ਬਹੁਤ ਹੀ ਕਥਾਵਾਚਕ
ਰਮਾਇਣ।
ਰਹਿਣ ਦੇ।
ਮਿੱਟੀ ਵੇਖੋ ਕਿੰਨਾ।
ਦੋ ਮਿੱਟੀ ਚਲੇ ਹੈ।
ਕਦੀ ਝਾੜਿਆ ਹੀ ਨਹੀਂ, ਵੇਖੋ ਕੀੜੀਆਂ ਭਰੀਆਂ ਹੋਈਆਂ।
ਮਹਾਰਾਜ ਦਾ ਪ੍ਰਕਾਸ਼ ਜਿਹੜਾ ਇਹ ਕਰ ਰਹੇ ਸੇਵਾ ਸੇਵਾ ਕਰ ਰਹੇ ਜੀ। ਮਹੰਤ ਦੇ ਗੱਦੀ ਲੱਗੀ।
ਕਰਦਾ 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 ਘਬਰਾਓ
ਕਰ ਚੁੱਕੋ ਅੰਗ, ਇੱਕ ਕੰਮ ਚੁੱਕੋ।
ਕਰਦੇ
ਬਾਬਾ ਜੀ, ਕੀ ਕੰਨ ਚੁੱਕੋ ਨਾ। ਕੀ ਕਰਦੇ?
ਨਹੀਂ, ਕੋਈ ਨਹੀਂ।
ਸਫਾਈ ਤਾਂ ਕਰਨ ਤੋਂ ਅੰਗ ਦੀ। ਇੱਕ ਮਿੰਟ, ਆਹ ਸੰਗ ਇੱਕ ਮਿੰਟ ਬਾਬਾ।
ਬਾਅਦ ਚ ਕਰ ਲਈ ਨਾ।
ਨਹੀਂ ਕਰਨ ਦੀਜੀਏ।
ਇੱਕ ਮਿੰਟ।
ਵਾਹਿਗੁਰੂ।
ਪ੍ਰਕਾਸ਼।
ਵਾਹਿਗੁਰੂ।
ਬੁਰਸ਼ ਨਾ ਹੋਵੇ।
ਹੂੰ ਹੂੰ ਚਲੋ ਉਦਾਂ ਤਾਂ ਕਰ ਲਓ ਉੱਪਰ ਉੱਪਰ।
ਬੁਰਸ਼ ਨਾ। ਜਗ ਔਰ ਨ ਯਾਹੈ ਮਹਾਤਮ ਮੈਂ ਅਵਤਾਰ
ਕਿੱਥੇ?
ਅਵਤਾਰ ਸਿੰਘ ਲਾਹੌਰ ਲਾਹੌਰ ਬਾਜ਼ਾਰ ਸੇਵਾ ਮਾਈ।
ਉਜਾਗਰ ਆਨ ਕੀਓ।
ਇੱਕ ਮਿੰਟ ਦੇਖੋ, ਅੰਮ੍ਰਿਤਸਰ ਸੱਜੀ ਗਿਆਨੀ ਮਹਿੰਦਰ ਰਤਨ, ਪੇਂਟਰ ਹਰਿਆਣੇ ਮਹਿੰਦਰ ਸਿੰਘ ਰਤਨ।
ਤਿਨ ਕੇ ਦੁਖ ਕੋਟਿਕ ਦੂਰ ਗਏ।
ਠੀਕ ਹੈ।
ਛੱਤੀ ਦਾ ਹੈ, ਉੱਨੀ ਸੌ ਛੱਤੀ।
ਸੱਤੀ ਦਾ।
ਨਹੀਂ ਨਹੀਂ, ਇੱਧਰ ਨੂੰ ਸਾਫ਼ ਕਰ।
ਵਾਹਿਗੁਰੂ
ਕਲ ਘੋਰ ਸਮੁੰਦਰ ਮੈਂ ਬੂੜਤ ਤੇ, ਅਬ ਹੂੰ ਮਿਟ ਹੈ ਨਹੀਂ ਰੇ ਪਛਤਾਇਓ।
ਵਾਹਿਗੁਰੂ।
ਤਤ ਵਿਚਾਰ ਯਹ ਮਥੁਰਾ, ਜਗ ਤਾਰਨ ਕੋ ਅਵਤਾਰ ਬਣਾਇਓ।
ਅਵਤਾਰ ਬਣਾਇਓ।
ਆ ਥੱਲੇ ਵੀ ਹੱਥ ਨਾਲ ਝਾੜੀ ਜਾਓ ਬਾਬਾ, ਥੱਲੇ ਚਿੱਟਾ ਕਪੜਾ
ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ
ਗੁਰੂ
ਉਹ ਤੇ ਡਿੱਗੀ ਜਾਣ ਡਿਆ ਕਪੜਾ।
ਸੰਕਟ ਜੋਨ ਗਰਭ ਨਾ ਆਇਓ।
ये हट जाएगा वो ना।
ਜਪਿਓ ਜਿਨ ਅਰਜਨ ਦੇਵ
और है दूजा, हाँ दूजा
ਕਪੜਾ ਹਟ ਜਾਏਗਾ।
ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ।
बिछा दूंगा कपड़े लेके आठ पीस लग।
ਵਾਹਿਗੁਰੂ।
ਅਮੀ ਦ੍ਰਿਸ਼ਟ ਸ਼ੁਭ ਕਰੈ ਹਰੈ ਅਘ ਪਾਪ ਸਕਲ ਮਲ। ਕਾਮ ਕ੍ਰੋਧ ਅਰ ਲੋਭ ਮੋਹ ਵਸ ਕਰੈ ਸਭੈ ਬਲ। ਸਦਾ ਸੁਖ ਮਨ ਵਸੈ ਦੁਖ ਸਹਿ ਸਾਰਾ।
ਲਓ ਆ ਗਏ।
ਕਰਦਾ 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 ਘਬਰਾਓ ਕਰਦੇ ਕਰਦੇ ਨਹੀਂ ਪੂਰਾ।
ਕਰ ਚੁੱਕੋ ਅੰਗ, ਇੱਕ ਕੰਮ ਚੁੱਕੋ। ਬਾਬਾ ਜੀ, ਕੀ ਕੰਨ ਚੁੱਕੋ ਨਾ। ਕੀ ਕਰਦੇ?
ਨਹੀਂ, ਕੋਈ ਨਹੀਂ।
ਸਫਾਈ ਤਾਂ ਕਰਨ ਤੋਂ ਅੰਗ ਦੀ। ਇੱਕ ਮਿੰਟ, ਆਹ ਸੰਗ ਚੁੱਕੋ।
ਬਾਅਦ ਚ ਕਰ ਲਈ ਨਾ।
ਇੱਕ ਮਿੰਟ ਬਾਬਾ ਜੀ।
नहीं करन दीजिए।
ਇੱਕ ਮਿੰਟ।
ਵਾਹਿਗੁਰੂ ਵਾਹਿਗੁਰੂ।
ਪ੍ਰਕਾਸ਼।
ਵਾਹਿਗੁਰੂ ਵਾਹਿਗੁਰੂ।
ਨਾ ਹੋਣੀ ਬੁਰਸ਼ ਨਾ।
ਹੂੰ ਹੂੰ ਚਲੋ ਉਦਾਂ ਤਾਂ ਕਰ ਲਓ ਉੱਪਰ ਉੱਪਰ। ਵਾਹਿਗੁਰੂ
ਜਗ ਔਰ ਨ ਯਾਹੈ ਮਹਾਤਮ ਮੈਂ ਅਵਤਾਰ
ਕਿੱਥੇ
ਅਵਤਾਰ ਸਿੰਘ ਲਾਹੌਰੀ, ਲਾਹੌਰ ਬਾਜ਼ਾਰ, ਸੇਵਾ ਮਾਈ।
ਉਜਾਗਰ ਆਨ ਕੀਓ।
ਇੱਕ ਮਿੰਟ ਦੇਖੋ, ਅੰਮ੍ਰਿਤਸਰ ਸਾਹਿਬ ਜੀ, ਗਿਆਨੀ ਮਹਿੰਦਰ ਰਤਨ, ਪੇਂਟਰ ਗਿਆਨੀ ਮਹਿੰਦਰ ਸਿੰਘ ਰਤਨ।
ਤਿਨ ਕੇ ਦੁਖ ਕੋਟਿਕ ਦੂਰ ਗਏ।
ਠੀਕ ਹੈ।
ਛੱਤੀ ਦਾ ਹੈ ਉੱਨੀ ਸੌ ਛੱਤੀ।
ਸੱਤੀ ਦਾ।
ਨਹੀਂ ਨਹੀਂ, ਇਦਾਂ ਨਹੀਂ ਸਾਫ਼ ਕਰਨਾ।
ਵਾਹਿਗੁਰੂ
ਕਲ ਘੋਰ ਸਮੁੰਦਰ ਮੈਂ ਬੂੜਤ ਤੇ, ਅਬ ਹੂੰ ਮਿਟ ਹੈ ਨਹੀਂ ਰੇ ਪਛਤਾਇਓ।
ਵਾਹਿਗੁਰੂ।
ਤਤ ਵਿਚਾਰ ਯਹ ਮਥੁਰਾ, ਜਗ ਤਾਰਨ ਕੋ ਅਵਤਾਰ
ਅਵਤਾਰ ਬਣਾਇਓ।
ਤਰ
ਬਣਾਇਓ।
ਆ ਥੱਲੇ ਵੀ ਹੱਥ ਨਾਲ ਝਾੜੀ ਜਾਓ ਬਾਬਾ, ਥੱਲੇ ਚਿੱਟਾ
ਜਪਿਓ ਜਿਨ ਅਰਜਨ ਦੇਵ
ਦੇਵ
ਕਪੜਾ
ਗੁਰੂ, ਫਿਰ
ਗੁਰੂ, ਫਿਰ ਸੰਕਟ
ਉਹ ਤੇ ਡਿੱਗੀ ਜਾਣ ਡਿਆ ਕਪੜਾ।
ਸੰਕਟ ਜੋਨ ਗਰਭ ਨਾ ਆਇਓ।
ਜੋਨ ਗਰਭ ਨਾ ਆਇਓ।
ये हट जाएगा ये ना।
ਜਪਿਓ ਜਿਨ ਅਰਜਨ ਦੇਵ
ਕਪੜਾ ਹਟ ਜਾਏਗਾ।
और है दूजा, हाँ दूजा बिछा दूंगा मैं कपड़े ले आठ पीस
ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ।
ਵਾਹ।
ਅਮੇ ਦ੍ਰਿਸ਼ਟ ਸ਼ੁਭ ਕਰੈ ਹਰੈ ਅਗ ਪਾਪ ਸਕਲ ਮਲ। ਕਾਮ ਕ੍ਰੋਧ ਅਰ ਲੋਭ ਮੋਹ ਵਸ ਕਰੈ ਸਭੈ ਬਲ।
ਲਓ
ਸਦਾ ਸੁਖ ਮਨ ਵਸੈ ਦੁਖ ਸਹਿ ਸਾਰਾ।
ਰਮਾਇਣ
ਰਹਿਣ ਦੋ ਇਹਨੂੰ।
ਮਿੱਟੀ ਵੇਖੋ ਕਿੰਨਾ,
ਹਾਂ, ਆਪ ਕਾਲੇ ਨਾ ਫੇਰ
ਨੂਨ ਮਿੱਟੀ ਚਲੇ ਹੈ।
ਕਦੀ ਝਾੜਿਆ ਹੀ ਨਹੀਂ। ਵੇਖੋ ਕੀੜੀਆਂ ਭਰੀਆਂ ਹੋਈਆਂ।
ਹਾਂ,
ਬੇਟਾ, ਝਾੜੂ ਲਿਆ ਨਾ ਬਣਾ ਕੇ।
ਝਾੜੂ ਲਿਆ ਮਾੜਾ ਝਾੜਾ ਲਾ।
ਮਹਾਰਾਜ ਦਾ ਪ੍ਰਕਾਸ਼ ਜਿਹੜਾ ਇਹ ਕਰ ਰਹੇ ਸੇਵਾ,
बढ़ा लीजिए थोड़ा।
ਨਹੀਂ, ਅਭੀ ਰੁਕ ਜਾਓ, ਉਧਰ ਮਤ ਬਾਂਧੋ।
ਸੇਵਾ ਕਰ ਰਹੇ ਜੀ ਗੁਰੂ ਸਾਹਿਬ ਦੀ।
ਪਹਿਲਾਂ ਇੱਧਰ ਬੰਨ੍ਹਣਾ ਬੇਟਾ,
ਹਮਾਰਾ ਕੰਮ
ਪਹਿਲਾਂ ਇਸ ਪਾਸੇ ਬੰਨ੍ਹਣਾ।
ਮਹੰਤ ਦੀ ਗੱਦੀ ਲੱਗੀ।
ਬਾਬਾ ਸ਼੍ਰੀ ਚੰਦ ਜੀ,
आ चुके।
ਬੇਟਾ ਝਾੜੂ
वो आप ये छोटा सा पल बोले
ਬਾਬਾ ਜੀ ਸਾਨੂੰ
ਫੜਾਓ।
कि सच सच बोल रही है कि किसी चीज को जैसे मान लीजिए हम भुला गए, हम बच्चा है अभी,
ਨਾਮ ਵਾਹਿਗੁਰੂ।
ਇਹਨੂੰ ਗਿੱਲੇ ਕੱਪੜੇ ਨਾਲ ਸਾਫ਼ ਕਰ ਦੇਣਾ ਸੀ ਬੱਚਾ।
तो इस इस ढंग से सम्मान करना चाहिए।
ਸਾਫ਼ ਕੀਤਾ ਹੋਇਆ ਜੀ।
सम्मान देंगे तो सम्मान
हाँ?
ਨਹੀਂ, ਵਿੱਚੋਂ ਘੱਟਾ ਉੱਡਦਾ
पाएंगे ना आप।
तो महंत जी, तो आप महंत जी से बोलिए बाबा, वो आपका सम्मान करेंगे।
ਵਿੱਚ ਘੱਟਾ ਹੀ ਤੁਸੀਂ ਇਹਨੂੰ ਵੀ ਅੰਦਰੋਂ ਚੰਗੀ ਤਰ੍ਹਾਂ ਦੇਖਣਾ ਸੀ ਨਾ, ਕੋਈ ਬੱਚਿਆਂ ਨਾ ਦਿੱਤੇ ਹੋਣਗੇ।
आ चुके।
ਇਹ ਲੈ ਕੇ ਆਏ ਹਾਂ।
ਇਹ ਗੁਰੂ ਸਾਹਿਬ ਦੇ ਬੈੱਡ,
ਚਲੋ ਵਧੀਆ, ਨਹੀਂ ਆਪਾਂ ਨੂੰ ਤਾਂ ਸੇਵਾ ਨਾ ਜੀ, ਠੀਕ ਆ ਜੀ, ਸੇਵਾ ਹੋ ਜਾਵੇ ਮਹਾਰਾਜ ਦੀ ਬਸ।
ਪਲੰਗੇ, ਵਸਤਰੇ ਵਸਤਰੇ।
हमारे साथ में लेके आए खाने के लिए तो
ਮੈਂ ਘਰੇ ਨਹੀਂ ਜਾਂਦਾ। ਕਰਦਾ ਕਰਦਾ ਕਰਦਾ, ਘਬਰਾਓ ਨਾ, ਕਰ ਦੇ, ਕਰ ਦੇ।
ਕਰ ਚੱਕੋ ਅੰਗ, ਇੱਕ ਇੱਕ ਅੰਗ ਚੱਕੋ ਬਾਬਾ, ਇੱਕ ਇੱਕ ਅੰਗ ਚੱਕੋ ਨਾ।
ਨਹੀਂ, ਥੋੜਾ।
ਕੀ ਕਰਦੇ?
ਨਹੀਂ, ਕੋਈ ਨਹੀਂ,
ਸਫਾਈ ਤਾਂ ਕਰਨ ਤੋਂ ਅੰਗ ਦੀ। ਇੱਕ ਮਿੰਟ, ਆਹ ਅੰਗ ਚੱਕੋ।
ਬਾਅਦ ਚ ਕਰ ਲਈ ਨਾ।
ਇੱਕ ਮਿੰਟ ਬਾਬਾ ਜੀ, ਇੱਕ ਮਿੰਟ।
ਨਹੀਂ ਕਰਨ ਦੀਜੇ।
ਵਾਹਿਗੁਰੂ ਵਾਹਿਗੁਰੂ।
ਪ੍ਰਕਾਸ਼ ਵੀ
ਵਾਹਿਗੁਰੂ
ਬੁਰਸ਼ ਨਾ ਹੋਣੀ ਬੁਰਸ਼ ਨਾ।
ਹੂੰ ਹੂੰ ਚਲੋ ਉਦਾਂ ਤਾਂ ਕਰ ਲਓ ਉੱਪਰ ਉੱਪਰ।
ਜਗ ਔਰ ਨ ਆਹੈ ਮਹਾਤਮ ਮੈਂ ਅਵਤਾਰ ਉਜਾਗਰ ਆਨ ਕੀਓ।
ਅਵਤਾਰ ਸਿੰਘ ਲਾਹੌਰੀ, ਲਾਹੌਰ ਬਾਜ਼ਾਰ, ਸੇਵਾ ਮਾਈ। ਇੱਕ ਮਿੰਟ ਦੇਖੋ, ਅੰਮ੍ਰਿਤਸਰ ਸੰਡੀ, ਗਿਆਨੀ ਮਹਿੰਦਰ ਰਤਨ, ਪੇਂਟਰ ਗਿਆਨੀ ਮਹਿੰਦਰ ਸਿੰਘ ਰਤਨ।
ਤਿਨ ਕੇ ਦੁਖ ਕੋਟਿਕ ਦੂਰ ਗਏ।
ਠੀਕ ਹੈ।
ਛੱਤੀ ਦਾ ਹੈ, ਉੱਨੀ ਸੌ ਛੱਤੀ।
ਸੱਤੀ ਦਾ।
ਨਹੀਂ ਨਹੀਂ, ਇਦਾਂ ਨਹੀਂ ਸਾਫ਼ ਕਰਨਾ।
ਵਾਹਿਗੁਰੂ
ਕਲ ਘੋਰ ਸਮੁੰਦਰ ਮੈਂ ਬੂੜਤ ਤੇ, ਅਬ ਹਉ ਮਿਟ ਹੈ ਨਹੀਂ ਰੇ ਪਛਤਾਇਓ।
ਵਾਹਿਗੁਰੂ।
ਤਤ ਵਿਚਾਰ ਯਹ ਮਥੁਰਾ, ਜਗ ਤਾਰਨ ਕੋ ਅਵਤਾਰ ਬਣਾਇਓ।
ਅਵਤਾਰ ਬਣਾਇਓ।
ਆ ਥੱਲੇ ਵੀ ਹੱਥ ਨਾਲ ਝਾੜੀ ਜਾਓ ਬਾਬਾ, ਥੱਲੇ ਚਿੱਟਾ
ਜਪਿਓ ਜਿਨ ਅਰਜਨ ਦੇਵ
ਦੇਵ
ਕੱਪੜਾ
ਗੁਰੂ, ਫਿਰ
ਗੁਰੂ ਫਿਰ ਸੰਕਟ
ਉਹ ਤੇ ਡਿੱਗੀ ਜਾਣ ਡਿਆ ਕੱਪੜਾ।
ਸੰਕਟ ਜੋਨ ਗਰਭ ਨਾ ਆਇਓ।
ਜੋਨ ਗਰਭ ਨਾ ਆਇਓ।
ये हट जाएगा ये और है
ਜਪਿਓ ਜਿਨ ਅਰਜਨ ਦੇਵ
ਕੱਪੜਾ ਹਟ ਜਾਏਗਾ।
दूजा, हाँ दूजा बिछा दूंगा मैं कपड़े ला आठ पीस लग।
ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਅਮੀ ਦ੍ਰਿਸ਼ਟ ਸ਼ੁਭ ਕਰੈ ਹਰੈ ਅਗ ਪਾਪ ਸਕਲ ਮਲ। ਕਾਮ ਕ੍ਰੋਧ ਅਰ ਲੋਭ ਮੋਹ ਵਸ ਕਰੈ ਸਭੈ ਬਲ।
ਲਓ।
ਸਦਾ ਸੁਖ ਮਨ ਵਸੈ ਦੁਖ ਸਹਿ ਸਾਰਾ। ਪਹਿਲੇ ਮਹੰਤ ਹੋਇਆ ਉਹ ਇੱਥੇ ਬਹਿੰਦਾ ਹੋਣਾ, ਤੇ ਇਹਨਾਂ ਨੇ ਇਹਨੂੰ ਇੱਥੇ ਹੀ ਮਹਾਰਾਜ ਸਾਹਿਬ ਦੇ ਨੇੜੇ ਉਹ ਕਰ ਲਿਆ।
ਅੱਛਾ। ਅੱਛਾ।
ਪ੍ਰਕਾਸ਼ ਤਾਂ ਕਿਤੇ ਨਾ ਕਿਤੇ ਅੰਦਰ ਜਿੱਥੇ ਇਹਨਾਂ ਨੇ।
ਧੰਨ ਧੰਨ ਬਾਬਾ ਸ਼੍ਰੀ ਚੰਦ ਜੀ। ਬੇਟਾ ਝਾੜੂ ਦੇਣਾ ਇੱਕ। ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ, ਕਿਰਪਾ ਕਰੋ, ਰਹਿਮਤ ਕਰੋ, ਦਇਆ ਕਰੋ।
ਸ਼੍ਰੀ ਚੰਦ ਮਹਾਰਾਜ।
ਹੋਰ ਕਿਹੜਾ ਰੁਮਾਲਾ ਹੈ ਜੀ?
ਇੱਕ ਹੋਰ ਦੇ ਦਿਓ ਵੱਡਾ ਵਾ।
ਤੁਸੀਂ ਰੁਮਾਲਾ ਲਿਆਂਦੇ ਆਪਾਂ ਲਿਆਂਦੇ, ਰੁਮਾਲੇ
ਰੁਮਾਲੇ ਲਿਆਂਦੇ ਲਿਆਂਦੇ
ਲਿਆਂਦੇ ਆ।
ਲਿਆਂਦੇ, ਰੁਮਾਲੇ
ਨਹੀਂ, ਆਪਾਂ ਚੰਦੋਆ ਸਾਹਿਬ ਲਿਆਂਦਾ,
ਕਿੱਥੇ ਰੱਖਿਆ ਬਾਬਾ ਜੀ?
ਨਹੀਂ, ਇਹ ਰਹਿਣ ਦੋ
ਇਹ ਨਹੀਂ ਰਹਿਣ ਦੋ, ਰੁਮਾਲੇ ਸਾਹਿਬ ਦਿਓ ਨਾ।
ਆਪਾਂ ਚੰਦੋਆ ਹੀ ਲਿਆਂਦਾ ਸੀ।
ਰੁਮਾਲੇ।
ਵਾਹ।
ਰਾਗ ਸੂਹੀ ਮਹੱਲਾ ਪੰਜਵਾਂ, ਘਰ ਤੀਜਾ।
ਭਾਈ ਕੋਣ ਨਹੀਂ।
ਇੱਕ ਓੰਕਾਰ ਸਤ ਗੁਰ ਪ੍ਰਸਾਦ। ਮਿਥਨ ਮੋਹ ਅਗਨ ਸੋਕ ਸਾਗਰ, ਕਰ ਕਿਰਪਾ ਉਧਾਰ ਹਰ ਨਾਗਰ।
ਸਾਗਰ ਉਧਰ
ਮਿਥਨ ਮੋਹ ਅਗਨ ਸੋਕ ਸਾਗਰ, ਕਰ ਕਿਰਪਾ ਉਧਾਰ ਹਰ ਨਾਗਰ। ਚਰਨ ਕਮਲ ਸਰਣਾਏ ਨਰਾਇਣ, ਦੀਨਾ ਨਾਥ ਭਗਤ ਪਰਾਇਣ। ਰਹਾਉ। ਅਨਾਥਾ ਨਾਥ ਭਗਤ ਭੈ ਮੇਟਨ, ਸਾਧ ਸੰਗ ਜਮਦੂਤ ਨਾ ਭੇਟਨ। ਜੀਵਨ ਰੂਪ।
ਧੰਨ ਸੋ ਵੇਲਾ ਜਿਤ ਦਰਸ਼ਨ ਕਰਨਾ
ਦਰਸ਼ਨ ਕਰਨਾ ਹਉ ਬਲਿਹਾਰੀ ਸਤਿਗੁਰ
ਹਉ ਬਲਿਹਾਰੀ ਸਤਿਗੁਰ
ਅੱਗੇ ਕਰਨੀ ਸੀ ਨਾ।
ਚਰਨਾ।
ਉਹ ਲਿਆਏ ਬਾਬਾ ਜੀ ਉਹ ਫੜਿਓ
ਉਹ ਲੈ ਕੇ ਆ ਉਹਨਾਂ ਦਾ ਚੌਰ ਸਾਹਿਬ ਲੈ ਕੇ ਆ, ਫਿਰ ਸੁਣਦਾ ਨਹੀਂ।
ਫੋਨ,
ਚੌਰ ਤੂੰ ਚੌਰ
ਬਲਿਹਾਰੀ
ਉਹ ਫੜਾਇਆ ਬਾਬਾ ਜੀ ਫੋਨ।
ਕਿਹੜਾ ਲੈ ਕੇ ਆਇਆ?
ਗੁਰ ਚਰਨਾ।
ਸੁਣਦੇ ਨਹੀਂ ਹੈਗਾ ਗੱਲ ਮੇਰੀ।
ਇਧਰੋਂ ਆਓ, ਇੱਥੇ ਉਧਰੋਂ ਅੱਗੇ ਆਓ।
ਪੰਜ ਵਾਰ ਤੈਨੂੰ ਕਹਿ ਲਿਆ ਮੈਂ। ਜਾ
ਸਤਨਾਮ
ਸ਼੍ਰੀ
ਚੌਰ ਚੌਰ ਸਾਹਿਬ ਲੈ ਕੇ ਆ।
ਸ੍ਰੀ
ਆ ਲਓ
ਵਾਹਿਗੁਰੂ।
ਵਾਹਿਗੁਰੂ ਸਾਹਿਬ ਜੀ।
ਵੀਰ ਜੀ, ਆਪਣਾ ਮੋਬਾਈਲ ਤੁਹਾਡਾ।
ਆਓ ਜੀ ਬਾਬਾ ਜੀ, ਕਰੋ ਤੁਹਾਨੂੰ ਲਓ।
ਸਤਨਾਮ ਸ੍ਰੀ ਵਾਹਿਗੁਰੂ ਜੀਓ।
ਅੱਛਾ, ਇਹ ਚਾਬੀ ਰੱਖੀ ਫਿਰ
ਚੌਰ ਮੰਗਾਓ।
ਸਤਨਾਮ ਵਾਹਿਗੁਰੂ ਸਾਹਿਬ ਜੀ।
ਬਾਬਾ ਜੀ, ਗਾੜੀ ਦੀ ਚਾਬੀ, ਚਾਬੀ
ਕੋਈ ਕਿਹੜਾ ਕੱਪੜਾ ਹੈ?
ਖੁੱਲਾ ਹੈ।
ਆਹੋ,
ਖੁੱਲ੍ਹਾ ਹੈ।
ਵਾਹਿਗੁਰੂ ਜੀ।
ਦੂਜੀ ਦੂਸਰੀ ਸਾਈਡ ਖੋਲਣਾ।
ਸਤਨਾਮ ਵਾਹਿਗੁਰੂ
ਬਾਬਾ ਇੱਕ ਮਿੰਟ, ਇੱਕ ਮਿੰਟ, ਪਾਇਓ ਕੱਪੜਾ।
ਸਾਰਾ ਫੁੱਲ ਕਰ ਲਓ ਭਾਜੀ, ਉਹ ਅੱਗੇ ਤੱਕ ਕਰ ਲਓ।
ਸਾਹਿਬ ਜੀਓ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਓ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਓ।
ਰਮਾਲਾ ਸਾਹਿਬ ਕਿਹੜੇ ਲੈ ਕੇ ਆਂਦੇ ਤੁਸੀਂ? ਸਮਾਨ ਕੱਢਦੇ ਨਹੀਂ ਹੈਗੇ ਤਾਂ ਤੁਸੀਂ।
ਬਾਣੀ ਗੁਰੂ ਗੁਰੂ ਚੌਰ ਕੌਣ ਲਿਆਇਆ ਯਾਰ?
ਚੌਰ ਗਏ ਲੈਣ
ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੇ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ।
ਅੰਮ੍ਰਿਤ ਅੰਮ੍ਰਿਤ ਸਾਰੇ ਵਕ ਜਨ ਮਾਣੇ ਪਰਤਖ ਗੁਰੂ ਨਿਸਤਾਰੇ।
ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤਉ ਸ਼ਰਣਾਏ ਜੀਓ।
ਚੱਲ ਕੇ ਤੱਕੀ ਤੋ ਸਰਣਾਏ ਜੀਓ।
ਮੈਂ ਆਸਾ ਰੱਖੀ ਚਿੱਤ ਮੈਂ, ਮੇਰਾ
ਕੱਢ ਦਾਂਗੇ, ਇਹ ਨਹੀਂ ਲਾਵਾਂਗੇ ਹੁਣ।
ਥੱਲੇ ਕਰ ਦੋ ਵਿੱਚ।
ਸਭੋ ਦੁੱਖ ਗਵਾਏ ਜੀਓ। ਖੰਡਾਂ ਬ੍ਰਹਮੰਡਾਂ ਦੇ ਮਾਲਕ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਓ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਓ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਆਓ ਇੱਥੇ ਲਓ ਆਖ ਲਓ।
ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ,
ਗੁਰਬਾਣੀ ਕਹੇ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ।
ਗੁਰਬਾਣੀ ਕਹੈ ਸੇ
ਕਹੇ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਨਾਮ ਵਾਹਿਗੁਰੂ। ਸਤਨਾਮ
ਲਓ ਜੀ, ਗੁਰੂ ਸਾਹਿਬ ਦੀ ਸੇਵਾ ਹੋ ਗਈ।
ਵਾਹਿਗੁਰੂ।
ਨਾਮ ਕੀ ਹੀ ਮਹਿਮਾ ਹੈ,
ਸਾਫ਼ ਕਰਦੇ ਗਿੱਲੇ ਕੱਪੜੇ
ਇੱਕ ਸੁੱਕਾ ਕੱਪੜਾ ਇੱਧਰ ਵੀ ਦੇ ਦਿਓ, ਮਾਰ ਲੈਨੇ ਆ।
ਸ਼੍ਰੀ ਰਾਮ
ਆ ਲਓ ਨਾ ਆ।
ਆਪਣੇ ਬਾਬਾ ਗੱਡੀਆਂ ਲਿਆਂਦੀਆਂ ਆਪਣਾ।
ਵਾਹਿਗੁਰੂ ਸਤਨਾਮ ਵਾਹਿ।
ਲਿਆਓ,
ਐਸੇ ਆ ਜਾਏਗਾ ਨਾ? ਦੇਖੀ ਆ ਜਾਣਾ ਚਾਹੀਦਾ।
ਦੇਖਦੇ ਆ ਬਾਈ। ਆ ਜਾਣਾ ਪੀੜਾ ਸਾਹਿਬ ਤਾਂ ਆ ਜਾਣਾ ਭਾਈ। ਦੇਖੋ ਆ ਆ ਪੂਰਾ ਬਰਾਬਰ ਆਇਆ ਮੈਂ ਕਹਿੰਦਾ।
ਵਾਹ ਜੀ ਵਾਹ। ਇਹ ਬਾਬਾ ਜੀ ਡਿੱਗੇ ਨਾ ਬਾਬਾ ਜੀ
ਤੇ ਇਸ ਹੋ ਗਈ ਸ਼ੁਰੂ।
ਐਨ ਕਰੋ, ਮੇਰੇ ਵੱਲ ਨੂੰ ਕਰੋ।
ਬਾਬੀ ਥੋੜਾ ਥੋੜਾ ਪਿੱਛੇ, ਬਾਬਾ ਜੀ ਚੌਲ ਸਾਹਿਬ ਤੁਸੀਂ ਪਿੱਛੇ ਹੋ ਜਾਓ।
ਬਸ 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 ਬਸ, ਗੱਲ ਖਤਮ ਹੋ ਗਈ। ਕੀੜੀ ਕਾੜੀ ਨਹੀਂ ਚੜੇਗੀ ਕੋਈ।
ਚੌਲ ਸਾਹਿਬ ਥੋੜਾ ਜਿਹਾ ਪਿੱਛੇ ਹੋ ਜਾਓ।
ਹਾਂਜੀ। ਸਤਨਾਮ ਵਾਹਿਗੁਰੂ, ਸਤਨਾਮ
ਵਾਹਿਗੁਰੂ ਸਤ
ਇਹਨੂੰ ਬੰਨੋ,
ਫੜਾਓ,
ਵਾਹਿਗੁਰੂ,
ਇਹਨੂੰ ਬੰਨੋ ਬਾਬਾ ਜੀ,
ਆ ਫੜਿਓ
ਸਤਨਾਮ।
ਇਹਨੂੰ ਪਹਿਲਾਂ ਬੰਨ ਲਓ।
ਆ ਬੰਨੋ ਬਾਬਾ ਜੀ, ਆ ਕੱਪੜਾ ਬੰਨੋ ਰਾਜਾ ਜੀ, ਬੰਨੋ।
ਪੀੜਾ ਬੰਨੋ।
ਉਹ ਡੋਰੀ ਵਾਲਾ ਦੀਜੀਏ ਨਾ, ਪਲਾਸਟਿਕ ਵਾਲਾ ਡੋਰੀ।
ਇਹਦੇ ਨਾਲ
ਇਹਦੇ ਨਾਲ ਨਹੀਂ ਬੰਨਿਆ ਜਾਣਾ।
ए टुन्नू,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਖਿੱਚੋ ਖਿੱਚੋ ਉੱਧਰ ਖਿੱਚੋ ਬਾਬਾ ਜੀ, ਹੱਥ ਇੱਧਰ।
ਮਹਾਰਾਜ ਦੀ ਕਿਰਪਾ ਹੋ ਗਈ ਨਾ ਅੱਜ ਹੀ ਦੇਖੋ ਹੈ।
अपना बनाओ, एगो वीडियो बनाओ।
ਗੁਰੂ ਕਲਗੀਧਰ ਪਾਤਸ਼ਾਹ ਨੇ ਬਾਬਾ ਸ਼੍ਰੀ ਚੰਦ ਜੀ ਨੇ ਸੇਵਾ ਲੈ ਲਈ।
ਭਾਜੀ ਇੱਕ ਪਾਸੇ ਤੋਂ ਬੰਨ, ਦੂਸਰੇ ਪਾਸੇ ਥੋੜੀ ਹੋਣਾ ਬੰਨ ਹੋਣਾ ਫਿਰ।
ਨਹੀਂ, ਫਿਰ ਇੱਕ ਕੰਮ ਕਰੋ ਨਾ, ਨਹੀਂ ਨਹੀਂ,
ਕੋਈ ਨਹੀਂ, ਰਹਿਣ ਦਿਓ ਤੁਸੀਂ, ਕੋਈ ਗੱਲ ਨਹੀਂ।
ਪਾਵੇ ਨਾਲ ਬੰਨ ਦੋ ਨਾ ਤੁਸੀਂ,
ਆਪਣੇ
ਨਹੀਂ
ਪਾਵੇ ਨਾਲ ਬੰਨ ਕੇ ਇਹਦੇ ਚ
ਆਪਣੇ
ਬੰਨ
ਫਸਾ ਦਿਓ। ਆ ਦੇਖ ਜਿਹੜੀ ਦੌਣ ਇਹਦੀ ਅੰਦਰ।
ਜਥੇਦਾਰ ਸਾਹਿਬ, ਇਹ ਜਥੇਦਾਰ ਸਾਹਿਬ, ਉਹ ਡੋਰੀ ਪਲਾਸਟਿਕ ਦੀ ਲਾਓ ਨਾ, ਬੰਨ ਦੋ।
ਆ ਠੀਕ ਆ ਭਾਜੀ, ਕੋਈ ਗੱਲ ਨਹੀਂ,
ਆ ਲੈ,
ਅਰੇ ਪਲਾਸਟਿਕ
ਸਹੀ ਆ।
ਇੱਥੇ ਤੱਕ ਆਉਂਦੀ ਆ ਦੂਜੀ।
ਆ ਆ ਦੇਖੋ ਨਾ, ਆਪਾਂ ਵਿੱਚ ਕਰ ਦੇਣੀ ਇਹਨੂੰ।
ਹਾਂ ਕਰ ਦੋ
ਆ ਲਓ, ਹੁਣ ਕਿੱਧਰ ਨੂੰ ਕਰਨਾ ਦੱਸੋ ਮੂੰਹ?
ਐ ਨੂੰ, ਉਤਰਾ ਹੀ ਉਤਰਾ ਹੀ, ਬਸ ਬਸ
ਉਦਾਂ ਹੀ ਉਦਾਂ ਹੀ।
ਲਿਆ ਤਲਾਈ ਦਿਓ, ਤਲਾਈ ਦਿਓ ਬਾਬਾ ਜੀ।
ਬਸ ਬਸ। ਨਹੀਂ ਬਾਬਾ ਜੀ, ਉਹ ਤੋਂ ਐ ਨੂੰ ਕਰੋ ਥੋੜਾ ਜਿਹਾ।
ਆਂਦੇ।
ਦੋ ਮਿੰਟ,
ਉਹ ਕਰ ਦਿੰਦੇ ਤਾਂ ਬਾਅਦ ਜਿੱਥੇ ਮਰਜ਼ੀ ਤੁਸੀਂ ਕਰ ਛੱਡਿਓ, ਛੱਡਿਓ,
ਇੱਕ ਮਿੰਟ, ਝਾੜ ਦੇ ਝਾੜ।
ਦੋ ਮਿੰਟ ਬਸ।
ਪਰੇ ਜੋ ਮਾੜਾ ਜਿਹਾ। ਵਾਹ, ਲਿਆਓ ਚਿੱਟਾ ਕੱਪੜਾ, ਲਿਆਓ ਚਿੱਟਾ ਦਿਓ ਕੱਪੜਾ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਥੋੜਾ ਉਰੇ ਕਰ ਲਓ ਪਹਿਲਾਂ ਸੇਵਾ ਕਰਨ ਨੂੰ, ਉਰੇ ਰੱਖ ਲਓ।
ਹਾਂ ਬਸ ਬਸ ਬਸ, ਠੀਕ ਹੈ। ਹਾਂ ਸੇਵਾ ਕਰਨ ਨੂੰ ਕਰ ਦਾਂਗੇ, ਕਰ ਕਰ ਦਾਂਗੇ। ਨਹੀਂ ਉਸ ਤਰ੍ਹਾਂ ਵੀ ਕੰਧ ਨਾਲ ਜੋੜਨਾ ਨਹੀਂ ਚਾਹੀਦਾ, ਕੀੜੀ ਕਾੜੀ ਚੜ੍ਹਦੀ।
ਕੋਈ ਨੀ।
छोटा दीजिए, बड़ा
ਰਹਿਣ ਦੀ ਗਵਲੀ, ਗਵਲੀ ਰਹਿਣ ਦੋ ਲਿਆ।
ਗਵਲੀ ਰਹਿਣ ਦੋ, ਨਹੀਂ ਲਾ ਦੋ,
ਨਹੀਂ ਲਾਣਾ ਇੱਧਰ ਵੀ ਰੱਖੋ, ਠੀਕ ਹੈ, ਇਹ ਵੀ
ਠੀਕ ਆ, ਕੋਈ ਨਹੀਂ, ਉੱਚਾ ਹੋ ਜਾਊਗਾ ਥੋੜਾ ਮਹਾਰਾਜ।
ਗਵਲੀ ਵੀ ਲਾ ਦੋ। ਇੱਕ ਵਾਰੀ ਨਾ ਪਹਿਲਾਂ ਪ੍ਰਕਾਸ਼ ਕਰਕੇ ਵੇਖਣਾ ਬਾਬਾ ਜੀ, ਵਿਚਕਾਰ ਲਾਓ ਨਾ ਜਿਸ ਤਰ੍ਹਾਂ ਪ੍ਰਕਾਸ਼ ਕਰੀਦਾ ਹੈ।
ऐसा वही गड़बड़ा जाएगा बाबा जी, ऐसे रखिए ना, ऐसे ठीक रहेगा।
ਨਹੀਂ ਪਰ
ਐਸੇ ਸਹੀ ਨਹੀਂ ਨਾ ਆਏਗਾ, ਇੱਥੇ ਰੱਖੋ।
ਨਹੀਂ ਅਰੇ ਬਾਬਾ ਜੀ ਪਹਿਲਾਂ ਪ੍ਰਕਾਸ਼, ਓਹੋ
देखिए।
ਨਹੀਂ ਨਹੀਂ, ਮੈਂ ਤੁਹਾਨੂੰ ਦੱਸ, ਠੀਕ ਆ ਭਾਜੀ।
ਇੱਕ ਇਹ ਵੀ ਗੱਲ ਸਾਡੇ 'ਚ ਬੜੀ ਮਾੜੀ।
ਆਹ ਦੇਖੋ, ਇਹ ਆਹ ਦੇਖੋ, ਹੁਣ ਕਰੋ
ਉਹ ਮਹਾਰਾਜ ਪਹਿਲਾਂ ਪ੍ਰਕਾਸ਼ ਕਰਕੇ ਵੇਖਣਾ, ਮੁੜ ਕੇ ਜਦੋਂ ਸੁਖਾਸਨ ਕਰਾਂਗੇ ਫਿਰ ਇਸ ਤਰ੍ਹਾਂ ਕਰ ਦਾਂਗੇ।
हाँ
ਪ੍ਰਕਾਸ਼ ਕਰਕੇ ਕਰਨਾ ਦਰਸ਼ਨ।
हाँ, वो ठीक।
ਹਾਂ ਇੱਕ ਵਾਰੀ ਕਰਨੇ ਆ ਨਾ ਦਰਸ਼ਨ, ਇੱਕ ਵਾਰੀ ਵਿਚਕਾਰ ਕਰੋ ਨਾ ਬਾਬਾ ਜੀ।
ਚਲੋ ਕਰ ਲਓ ਫਿਰ, ਕਰ ਲਓ ਬਾਬਾ ਜੀ, ਕਰੋ, ਚਲੋ
हाँ हूँ ठीक है।
ਹਾਂ ਮੈਂ ਜਿਹੜੀ ਗੱਲ ਕਹਿਣਾ,
ਕਰੋ ਕਰੋ ਪ੍ਰਕਾਸ਼।
ਚਲੋ ਪੰਜ ਚਾਰ ਘੰਟੇ ਪ੍ਰਕਾਸ਼ ਰਹਿਣ ਦਿਓ।
ਚਲੋ ਠੀਕ ਆ।
ਪੰਜ ਚਾਰ ਘੰਟੇ ਰੱਖੋ ਜਾਂ ਇੱਕ ਘੰਟਾ ਰੱਖੋ ਜਾਂ ਅੱਧਾ ਘੰਟਾ।
ਸਤਨਾਮ ਵਾਹਿਗੁਰੂ, ਸਤਨਾਮ
ਆਪਣੇ ਵੱਲ ਠੀਕ ਹੈ ਬਾਬਾ ਜੀ? ਆਪਣੇ ਵੱਲ ਠੀਕ ਹੈ?
ਪਾਣੀ ਲੈ ਜਾਓ, ਪਾਣੀ।
ਆਪਣੇ ਵੱਲ ਠੀਕ ਐ ਕੋਲ ਰਹਿਣ
हाँ उत्थे बाल्टी
ਵਾਹਿਗੁਰੂ।
ਆ ਕੁਰਸੀ ਲਿਆ ਬੇਟਾ, ਲਾਲ ਵਾਲੀ
उत्थे पानी है।
ਉਧਰੋਂ ਕਰ ਲਓ, ਉਧਰੋਂ।
ਕੁਰਸੀ ਇੱਥੇ ਲਿਆ।
ਚਾਲੂ ਹੈ ਨਾ? ਹਾਂ ਹਾਂ, ਉਧਰ ਕਰ
ਹਾਂ
ਪਾਣੀ ਲੈ ਜਾਓ।
ਉਧਰ।
ਇੱਥੇ ਇੱਥੇ ਇੱਧਰ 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 ਪਿੱਛੇ ਰੱਖੋ। ਸਤਨਾਮ ਵਾਹਿਗੁਰੂ, ਸਤ।
ਭਾਜੀ ਬਾਲਟੀ ਪਾਣੀ ਖਾਤੇ ਮਾੜਾ ਜਿਹਾ
ਭਾਜੀ ਤੁਸੀਂ ਪਿੱਛੇ ਹਟਿਓ, ਤੁਸੀਂ ਇੱਧਰ ਆ ਜਾਓ। ਚਲੋ
मैं पानी
ਇੱਥੇ ਪਾਣੀ ਦੇ ਨਾ
ਮਾੜਾ ਦਿਓ,
ਪਾਣੀ ਭਰ ਕੇ ਲੈ ਚੱਲ।
पानी पानी
ਵਾਹਿਗੁਰੂ, ਸਤਨਾਮ ਵਾਹਿਗੁਰੂ।
ਆ ਦੇ ਤਾਂ।
ਆ ਚੌਰ ਫੜੋ ਬੇਟਾ।
ਮਾੜਾ ਦਿਓ।
ਵਾਹਿਗੁਰੂ ਜੀ, ਬਾਬਾ
ਦੇਖੋ,
ਤੁਹਾਡਾ ਚੌਰ ਕਿੱਥੇ ਆ?
ਜੀ ਧੋਲੋ ਨੂੰ, ਧੋਲੋ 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 ਨੂੰ, ਧੋਲੋ
ਇਹਨੂੰ ਮੈਂ ਦੋ ਵਾਰ ਚੌਰ ਮੰਗਾ ਲਿਆ ਯਾਰ।
ਲਿਆਓ।
ਧੋਲੋ ਨੂੰ, ਧੋਲੋ। ਸਤਨਾਮ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਹਾਜ਼ਰ ਨਾਜ਼ਰ ਸਤਿਗੁਰੂ ਜੀ ਕਿਰਪਾ ਕਰੋ।
ਹੈ
ਵਾਹ,
ਆ ਕੁਰਸੀ ਤੇ ਬਾਬਾ ਜੀ
ਕੁਰਸੀ ਕਰਨੀ
ਕਰਦਾ ਪ੍ਰਕਾਸ਼ ਨਾ, ਕੁਰਸੀ ਤੇ ਬਹਿ ਕੇ ਕਰਾਂਗੇ ਨਾ।
ਨਹੀਂ, ਕੁਰਸੀ ਤੇ ਬਹਿ ਨਹੀਂ ਕਰਨਾ ਭਾਈ।
ਉਹ ਮਹਾਰਾਜ ਦੋ ਮਿੰਟ ਲੱਗਣੇ ਆ, ਤੁਸੀਂ ਕੀ ਗੱਲਾਂ ਕਰਦੇ
ਆ ਪੀੜਾ ਪਾ ਲਓ, ਪੀੜਾ ਰੱਖ ਲਓ।
ਨਹੀਂ, ਆਪਾਂ ਕਰ ਦਿੰਨੇ ਆ, ਆਪਾਂ ਏਦਾਂ ਹੀ ਕਰ ਦੇਣਾ,
ਉਹ ਬੜਾ ਆ
ਲਓ ਸਾਹਿਬ, ਰਹਿਣ ਦਿਓ।
ਆਪਾਂ ਆਪੇ ਹੀ ਕਰ ਦੇਣਾ, ਕਰ ਦੇਣਾ, ਮੈਂ ਕਰ ਦੇਣਾ। ਇੱਕ ਮਿੰਟ, ਕੋਈ ਲੋੜ ਹੀ ਨਹੀਂ।
ਕੁਰਸੀ ਕੁਰਸੀ ਨਾ ਬਾਬਾ ਜੀ।
ਉਹ ਦਿਓ ਮਾੜਾ ਜਿਹਾ ਪਾਣੀ ਦਿਓ, ਮਾੜਾ ਪਾਣੀ ਦਿਓ ਥੋੜਾ
ਉਹ ਜ਼ਰਾ ਹੋ ਜਾਂਦਾ ਨਾ। ਠੀਕ, ਚਲੋ ਠੀਕ ਹੈ, ਇਤਨਾ ਹੀ ਠੀਕ ਹੈ, ਇਤਨਾ ਕਰ ਲਓ।
ਲਿਆਓ ਕੱਪੜਾ ਲਿਆਓ।
ਆ ਕੱਪੜਾ ਇੱਕ ਚਿੱਟਾ ਕੱਪੜਾ, ਹਾਂ ਖੱਟਾ ਕੱਪੜਾ ਲੈ ਲਓ, ਐਵੇਂ ਲੈ ਲਓ,
ਦਿਓ ਮਾੜਾ ਜਿਹਾ।
ਕਿੱਥੇ ਗਿਆ?
ਐਵੇਂ ਲੈ ਲਓ, ਖੱਟਾ ਲੈ ਲਓ,
ਆਹ ਛੋਟਾ ਹੈਗਾ, ਛੋਟਾ ਰੱਖ ਲਓ।
ਨਹੀਂ ਇੱਧਰ
ਛੋਟਾ ਕੱਪੜਾ ਲਓ ਬਾਬਾ ਜੀ, ਸਾਰਾ ਕੱਪੜਾ ਖਰਾਬ ਨਾ ਕਰੋ।
ਆਹ ਰੱਖ ਲਓ, ਆਹ ਸੁੱਕਾ ਵੱਡਾ।
ਆ ਮਾੜਾ ਪਹਿਲਾਂ ਕੱਪੜਾ ਦਿਓ, ਸਾਫ਼ ਕਰ ਲਈਏ, ਸਾਫ਼ ਕਰ।
ਆਹ ਅੱਗੇ ਕਰ, ਇਹਨੂੰ ਨਾ ਕਰੋ ਨਾ, ਸਾਰੇ ਕੱਪੜੇ ਨਾਲ ਸਾਫ ਸਾਫ।
ਆ ਫੜਿਓ ਬਾਬਾ ਜੀ। ਹੂੰ
ਚਲੋ ਕਰਦਾ ਕਰਦਾ ਕਰਦਾ, ਘਬਰਾਓ ਨਾ, ਕਰ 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 ਦੇ।
ਚਲੋ ਕਰ ਚੁੱਕੋ ਅੰਗ, ਇੱਕ ਇੱਕ ਅੰਗ ਚੁੱਕੋ ਬਾਬਾ ਜੀ, ਇੱਕ ਇੱਕ ਅੰਗ ਚੁੱਕੋ ਨਾ।
ਨਹੀਂ
ਕੀ ਕਰਦੇ ਆ?
ਨਹੀਂ, ਕੋਈ ਨਹੀਂ,
ਸਫਾਈ ਤਾਂ ਕਰਨ ਤੋਂ ਅੰਗ ਦੀ। ਇੱਕ ਮਿੰਟ, ਆਹ ਅੰਗ ਚੁੱਕੋ।
ਬਾਅਦ ਚ ਕਰ ਲਈਏ ਨਾ।
ਇੱਕ ਮਿੰਟ ਬਾਬਾ ਜੀ।
मैं करम दी।
ਇੱਕ ਮਿੰਟ।
ਵਾਹਿਗੁਰੂ ਵਾਹਿਗੁਰੂ।
ਪ੍ਰਕਾਸ਼
ਵਾਹ, ਹੂੰ ਹੂੰ ਚਲੋ ਉਦਾਂ ਤਾਂ ਕਰ ਲਓ ਆਪਣਾ ਆਪਣਾ। ਵਾਹਿਗੁਰੂ ਪਾਤਸ਼ਾਹ।
ਜਗ ਔਰ ਨ ਆਹੈ ਮਹਾਤਮ ਮੈਂ ਅਵਤਾਰ ਜਗ ਕਲਿਆਣ ਕੀਓ।
ਆਪ ਹੀ ਪੁੱਤਰ ਲਾਹੌਰੀ ਲਾਹੌਰ ਦਾ ਸੇਵਾ ਮੈਂ ਇੱਥੇ ਅੰਮ੍ਰਿਤਸਰ ਸਿੰਘ ਗਿਆਨੀ ਮਹਿੰਦਰ ਸਿੰਘ, ਪੇਂਟਰ ਗਿਆਨੀ ਮਹਿੰਦਰ ਸਿੰਘ ਆਪਣਾ।
ਤਿਨ ਕੇ ਦੁਖ ਕੋਟਿਕ ਦੂਰ ਗਏ।
ਠੀਕ ਹੈ।
ਛੱਤੀ ਦਾ ਹੈ।
ਸੱਤੀ ਦਾ ਉੱਨੀ ਸੌ ਛੱਤੀ।
ਨਹੀਂ ਨਹੀਂ, ਇੱਧਰ ਨੂੰ ਸਾਫ਼ ਕਰ।
ਵਾਹਿਗੁਰੂ
ਕਲ ਘੋਰ ਸਮੁੰਦਰ ਮੈਂ ਬੂੜਤ ਤੇ, ਤਬ ਹਮ ਤਹਿ ਨਹੀਂ ਰੇ ਪਛਤਾਇਓ।
ਵਾਹਿਗੁਰੂ।
ਸਤ ਵਿਚਾਰ ਹੈ ਮਥੁਰਾ, ਜਗ ਤਾਰਨ ਕੋ ਅਵਤਾਰ ਬਣਾਇਓ।
ਅਵਤਾਰ ਬਣਾਇਓ।
ਆ ਥੱਲੇ ਵੀ ਹੱਥ ਨਾਲ ਝਾੜੀ ਜਾਓ ਉਧਰ।
ਜਪਿਓ ਜਿਨ ਅਰਜਨ ਦੇਵ
ਥੱਲੇ ਚਿੱਟਾ ਕਪੜਾ
ਦੇਵ ਗੁਰੂ ਫਿਰ
ਗੁਰੂ,
ਉਹ ਤੇ ਡਿੱਗੀ ਜਾਣ ਡਿਆ ਕੱਟਾ।
ਸੰਕਟ ਜੋਨ ਗਰਭ ਆਇਓ।
ਗਰਭ ਨਾ ਆਇਓ।
ये हट जाएगा ये वाला
ਜਪਿਓ ਜਿਨ ਅਰਜਨ ਦੇਵ
ਕਪੜਾ ਹਟ ਜਾਏਗਾ।
और है दूजा, हाँ दूजा बिछा दूंगा मैं कपड़े लेके हर चीज लेके।
ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ।
ਵਾਹਿਗੁਰੂ।
ਅਮੀ ਦ੍ਰਿਸ਼ਟ ਸ਼ੁਭ ਕਰੈ ਹਰੈ ਅਗ ਪਾਪ ਸਕਲ ਮਲ। ਕਾਮ ਕ੍ਰੋਧ ਅਰ ਲੋਭ ਮੋਹ ਵਸ ਕਰੈ ਸਭੈ ਬਲ। ਸਦਾ ਸੁਖ ਮਨ ਵਸੈ ਦੁਖ ਸਹਿ ਸਾਰਾ ਖੋਵੈ।
ਲਓ ਆ ਗਿਆ।
ਗੁਰ ਨਵ ਨਿਧ
ਰਾਜਾ ਇਧਰੋਂ ਕਰ ਲਓ।
बंद
ਨਰਕਿਆ ਜਨਮ ਹਮ ਕਾਲ ਹੋਵੈ।
ਨਹੀਂ ਨਹੀਂ, ਚਲੇਗਾ।
ਸੋ ਭਉ ਤਲ ਗੁਰ ਸੇਵੀਐ ਐਨ ਸਹਿਜ ਸੁਭਾਏ।
ਆਸਤੇ ਆਸਤੇ ਆਸਤੇ। ਐਨ ਸਹਿਜ ਸੁਭਾਏ।
ਏ ਦਰਸ਼ਨ ਪਰਸੈ ਗੁਰੂ ਕੇ, ਜਨਮ
ਪਰਸੈ ਗੁਰੂ ਕੇ ਜਨਮ ਮਰਨ
ਜਨਮ ਮਰਨ ਦੁਖ ਜਾਏ
ਮਰਨ ਦੁਖ ਜਾਇ ਹੋਵੈ।
ਸਿਫਤ ਖਸਮ ਦੀ
ਸਿਫਤ ਖਸਮ ਦੀ
ਗੁਰ ਅਰਸੋਂ ਉਰਸੋਂ ਛੱਡੀਐ, ਡਿਠੇ ਪਾਤਸ਼ਾਹ ਮਲ ਜਨਮ ਜਨਮ ਦੀ।
ਨੂਰ ਅਰਸੋਂ ਉਰਸੋਂ ਛੱਡੀਐ। ਤੁਧ ਡਿਠੇ ਸੱਚੇ ਪਾਤਸ਼ਾਹ ਕੀ ਕਟੀਐ।
ਸੱਜਣ ਸੱਚਾ ਪਾਤਸ਼ਾਹ ਸ਼੍ਰੀ ਸ਼ਾਹਾਂ ਦੇ ਸ਼ਾਹ, ਜਿਸ ਪਾਸ ਬੈਠਿਆਂ
ਪਾਤਸ਼ਾਹ ਪਾਸ ਬੈਠਿਆ
ਉਹ ਦੂਜੇ ਬੈਕ ਸਾਈਡ ਤੇ ਰੱਖ ਦੇਣਾ।
ਸੋਹੀਐ ਸਭਨਾ ਦਾ ਵੇ।
ਸੋਹੀਐ ਸਭਨਾ ਵੇਸਾਹੋ।
ਜਿਸ ਪਾਸ ਬੈਠਿਆਂ ਸੋਹੀਐ ਸਭਨਾ ਦਾ ਵੇ ਸਾਹ।
ਬੈਠਿਆ ਸੋਹੀਐ ਸਭਨਾ ਦਾ ਵੇਸਾਹੋ।
ਸੱਜਣ ਸੱਚਾ ਬਾਦਸ਼ਾਹ ਸ਼੍ਰੀ ਸ਼ਾਹਾਂ ਦੇ ਸ਼ਾਹ,
ਪਾਤਸ਼ਾਹ ਦੇ ਸਾਹੋ ਜਿਸ ਪਾਸ ਬੈਠਿਆ
ਵਿੱਚੋਂ ਤੇ ਠੀਕ ਹੀ ਆ ਸਾਰੇ
ਬੈਠਿਆਂ ਸੋਹੀਐ
ਸੋਹੀਐ
ਕਾਗਜ਼ ਵੀ ਠੀਕ ਹੈ।
ਸਭਨਾ ਦਾ ਵੇ। ਬਾਅਦ ਚ ਕਰ ਲਈ ਸੁਖਨਾਮਾ ਪਹਿਲਾਂ।
ਸਾਹ।
ਆਰਾਮ ਨਾਲ
ਵਾਹਿਗੁਰੂ
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਵਾਹਿਗੁਰੂ ਸਤਨਾਮ ਸ੍ਰੀ
ਹਾਂ ਇਹਨੂੰ ਹੁਣ ਇਹ- ਹਾਂ ਉਧਰ ਕਰੋ।
ਪਿੱਛੇ ਕਰ ਪਹਿਲਾਂ ਉਧਰ ਕਰ ਦੇਣਾ।
ਹਾਂ ਉਧਰ ਵਧੀਆ ਬਸ ਹੁਕਮਨਾਮਾ ਤਾਂ ਨਹੀਂ ਬਣਨਾ।
उनका
ਕਰੋ।
ਠੀਕ ਹੈ ਜੀ, ਕਰੋ ਪ੍ਰਕਾਸ਼।
ਸਤਨਾਮ।
ਮੈਂ ਕਰਦਾ।
ਲਓ।
ਝੂਠ ਦਾ।
पैक ला देना उसको लगा दो।
ਬੱਚੂ, ਹੋ ਛੁੱਟੀ।
रुको वीर जी, आप लो फड़ो।
ਉਹ ਚੱਕ ਪਰੇ ਕਰਨ।
वीर जी, आप फड़ो पैक, बात मानो ना, आप फड़ो।
लाओ लाओ लाओ, उधर लाओ ना, उधर लाओ।
ਲਿਆਓ ਪਾਣੀ, ਲਾਓ ਪੈਪ ਲਾਓ। ਨਾਮ ਵਾ ਸਤਨਾਮ ਵਾਹਿਗੁਰੂ।
बेटा, उधर को नहीं है कोई कांटी? उधर को कांटी। चल ठीक है, ठीक है, टानो टानो, उधर कांटी है।
संगत के बाबा जी हैं, वहीं पर ड्यूटी है।
आपको हम जान रहे हैं, हम देखे हैं।